ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਵਿਰਾਸਤ ਮਾਡਲ ਅਤਿੰਦਰ ਗਿੱਲ ਚੈਨਲ ਨੂੰ। ਅੱਜ ਆਪਾਂ ਆਪਣੀ ਰਸੋਈ ਵਿੱਚ ਇੱਕ ਖਾਸ ਕਿਸਮ ਦੀਆਂ ਪਿੰਨੀਆਂ ਬਣਾਵਾਂਗੇ। ਇਹ ਪਿੰਨੀਆਂ ਗਰਮੀਆਂ ਦੀ ਰੁੱਤ ਵਿੱਚ ਬਣਾ ਕੇ ਖਾਣ ਵਾਲੀਆਂ, ਕਿਉਂਕਿ ਇਹ ਸਰੀਰ ਨੂੰ ਠੰਡਕ ਪਹੁੰਚਾਉਂਦੀਆਂ, ਜੋ ਗਰਮੀਆਂ ਵਿੱਚ ਹੀ ਖਾਧੀਆਂ ਜਾਂਦੀਆਂ ਹੈ। ਇਹ ਪਿੰਨੀਆਂ ਜਿਹੜੀਆਂ ਨਾ, ਇਹ ਥਕਾਨ, ਕਮਜ਼ੋਰੀ, ਖੂਨ ਦੀ ਕਮੀ ਹੋਵੇ ਉਹਨੂੰ ਦੂਰ ਕਰਦੀਆਂ, ਵਾਤ ਰੋਗ ਨੂੰ ਦੂਰ ਕਰਦੀਆਂ। ਕਈ ਵਾਰ ਆਪਾਂ ਨੂੰ ਪੀੜਾਂ ਪੂੜਾਂ ਪੈਣ ਲੱਗ ਜਾਂਦੀਆਂ, ਉਹ ਵੀ ਠੀਕ ਕਰਦੀਆਂ। ਇਸ ਕਰਕੇ ਇਹਨਾਂ ਪਿੰਨੀਆਂ ਨੂੰ ਗਰਮੀਆਂ ਵਿੱਚ ਬਣਾ ਕੇ ਹੀ ਖਾਧਾ ਜਾਂਦਾ ਹੈ। ਆਓ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਪਿੰਨੀਆਂ ਬਣਾਉਣ ਵਾਸਤੇ ਆਪਾਂ ਲਿਆ ਏ ਕਾਲੇ ਛੋਲਿਆਂ ਦਾ ਆਟਾ। ਇਹ ਭੁੱਜੇ ਹੋਏ ਛੋਲੇ ਨੇ। ਭੁੱਜੇ ਹੋਏ ਛੋਲਿਆਂ ਦਾ ਆਟਾ ਲੈ ਲਿਆ। ਉਸ ਤੋਂ ਥੋੜ੍ਹੀ ਜਿਹੀ ਘੱਟ ਆਪਾਂ ਸ਼ੱਕਰ ਲੈ ਲਈ ਆ। ਨਾਲ ਆਪਾਂ 50 ਗ੍ਰਾਮ ਇਹ ਨਾਰੀਅਲ ਦਾ ਬੁਰਾਦਾ ਲੈ ਲਿਆ। 2 ਚਮਚੇ ਹੈਗੇ ਮਗਜ, ਵਿੱਚ 4-5 ਆਪਾਂ ਲਾਚੀਆਂ ਦੇ ਬੀਜ ਪਾ ਲਏ ਆ। 10-12 ਕਾਜੂ ਲੈ ਲਏ ਆ। ਇਹ ਕਾਜੂ ਜੇ ਤੁਹਾਨੂੰ ਗਰਮ ਲੱਗੇ ਵੀ ਗਰਮੀ ਆ ਤੇ ਤੁਸੀਂ ਭਿਉਂ ਵੀ ਸਕਦੇ, ਆਹ ਵੀ ਭਿਉਂ ਸਕਦੇ, ਮਗਜ ਵੀ ਤੇ ਕਾਜੂ ਵੀ ਭਿਉਂ ਕੇ 2-4 ਘੰਟੇ ਰੱਖ ਕੇ ਤੇ ਬਾਅਦ ਵਿੱਚ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਥੋੜ੍ਹਾ ਜਿਹਾ ਦੁੱਧ ਪਾ ਕੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਵੇਸਣ ਦਾ ਆਟਾ ਪਾ ਲਿਆ। ਇਹ ਵੇਸਣ ਦਾ ਆਟਾ ਜਿਹੜਾ ਨਾ, ਇਹਨੂੰ ਜਿਹੜਾ ਆਪਾਂ ਲੈ ਕੇ ਆਉਣੇ ਛੋਲੇ ਬਾਜ਼ਾਰੋਂ, ਤੇ ਉਹਨਾਂ ਨੂੰ ਨਾ ਹੁੰਦੇ ਤੇ ਭੁੱਜੇ ਹੀ ਆ, ਪਰ ਘਰੇ ਲਿਆ ਕੇ ਇੱਕ ਵਾਰ ਚੰਗੀ ਤਰ੍ਹਾਂ ਭੁੰਨ ਕੇ ਨਾ ਉਹਨਾਂ ਨੂੰ ਐਂ ਕੁਰਕੁਰੇ ਕਰ ਲੈਣਾ। ਇਹਦੇ ਵਿੱਚ ਹੀ ਆਪਾਂ ਸ਼ੱਕਰ ਪਾ ਦਈਏ। ਇਹ ਨਾਰੀਅਲ ਦਾ ਬਰਾਦਾ ਵੀ ਇਹਦੇ ਵਿੱਚ ਪਾ ਦੇਣਾ। ਪਾ ਕੇ ਇਹਨੂੰ ਮਿਕਸ ਕਰ ਲਓ। ਇਹਦੇ ਵਿੱਚ ਆਪਾਂ ਤਾਜ਼ਾ ਮਲਾਈ ਲਵਾਂਗੇ, ਜਿਹੜੀ ਆਪਾਂ ਦੁੱਧ ਉਬਾਲ ਕੇ ਫਰਿੱਜ ਵਿੱਚ ਰੱਖ ਦੇ ਉੱਪਰ ਮਲਾਈ ਆਈ ਹੁੰਦੀ ਨਾ, ਉਹ ਮਲਾਈ ਲੈ ਲੈਣੀ ਆ 2 ਚਮਚੇ। ਇਹਨੂੰ ਮਲਾਈ ਨੂੰ ਚੰਗੀ ਤਰ੍ਹਾਂ ਐ ਫੈਂਟ ਲੈਣਾ। ਫੈਂਟ ਕੇ ਇਹਨੂੰ ਇਹਦੇ ਵਿੱਚ ਪਾ ਦਿਓ। ਇਹ ਕਾਜੂ ਤੇ ਮਗਜ ਜਿਹੜੇ ਆਪਾਂ ਪੀਸੇ ਸੀ, ਇਹ ਵੀ ਇਹਦੇ ਵਿੱਚ ਪਾ ਦੇਣੇ ਆ। ਥੋੜ੍ਹਾ ਜਿਹਾ ਦੁੱਧ ਪਾ ਕੇ ਆਪਾਂ ਇਹਨੂੰ ਲਾ ਕੇ ਇਹ ਵੀ ਇਹਦੇ ਵਿੱਚ ਪਾ ਕੇ ਇਹਨੂੰ ਸਾਰੇ ਨੂੰ ਮਸਲ ਲਓ, ਮਿਕਸ ਕਰ ਲਓ। ਸਾਰੇ ਨੂੰ ਮਿਕਸ ਕਰਕੇ, ਸਾਰੇ ਨੂੰ ਹੌਲੀ ਹੌਲੀ ਮਿਕਸ ਕਰਕੇ ਰਲਾ ਲਓ, ਵੇਖ ਲਿਓ। ਉਸ ਤੋਂ ਬਾਅਦ ਆਪਾਂ ਨੂੰ ਜਿੰਨੀ ਕੁ ਲੋੜ ਪਈ ਓਨਾ ਕੁ ਆਪਾਂ ਇਹਦੇ ਵਿੱਚ ਦੁੱਧ ਪਾ ਕੇ ਇਹਨੂੰ ਆਟੇ ਵਾਂਗੂ ਗੁੰਨ ਲਾਂਗੇ। ਇਹ ਇੱਕ ਡੋ ਤਿਆਰ ਕਰ ਲਾਂਗੇ ਆਪਾਂ।
ਦੁੱਧ ਵੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਦੁੱਧ ਜ਼ਿਆਦਾ ਨਹੀਂ ਪੈਣਾ ਕਿਉਂਕਿ ਇਹਦੇ ਵਿੱਚ ਮਲਾਈ ਪਾਈ ਆ, ਜਿਹੜਾ ਕਾਜੂ ਤੇ ਮਗਜ਼ ਪਾਏ ਆ ਉਹ ਵੀ ਗਿੱਲੇ ਸੀਗੇ, ਮਲਾਈ ਵੀ ਗਿੱਲੀ ਆ, ਇਸ ਕਰਕੇ ਥੋੜ੍ਹਾ ਥੋੜ੍ਹਾ ਦੁੱਧ ਹੱਥ 'ਤੇ ਪਾ ਕੇ ਤੇ ਇਹਨੂੰ ਗੁੰਨੀ ਜਾਓ। ਦੁੱਧ ਇਹਨੂੰ ਥੋੜ੍ਹਾ ਹੀ ਲੱਗੂਗਾ, ਜ਼ਿਆਦਾ ਦੁੱਧ ਲੱਗਣਾ, ਇੱਕੋ ਵਾਰ ਆਪਾਂ ਦੁੱਧ ਪਾਉਣਾ ਨਹੀਂ। ਜੇ ਆਪਾਂ ਇੱਕੋ ਵਾਰ ਪਾਤਾ ਇਹ ਡੋ ਜਿਹੜਾ ਇਹ ਪਤਲਾ ਹੋ ਜਾਊਗਾ। ਪਿੰਨੀਆਂ ਤਾਂ ਆਪਾਂ ਵੇਸਣ ਦੀਆਂ ਵੀ ਬਣਾਉਂਦੇ ਹਾਂ ਸਰਦੀ ਦੇ ਵਿੱਚ। ਵੇਸਣ ਦੀਆਂ ਪਿੰਨੀਆਂ ਜਦੋਂ ਆਪਾਂ ਬਣਾਉਂਦੇ ਹਾਂ, ਉਹਨੂੰ ਆਪਾਂ ਵੇਸਣ ਨੂੰ ਘਿਓ 'ਚ ਭੁੰਨਦੇ ਹਾਂ, ਉਹ ਹੋ ਜਾਂਦਾ ਭਾਰਾ। ਇਹਦੇ ਵਿੱਚ ਆਪਾਂ ਮਲਾਈ ਪਾਈ, ਦੁੱਧ ਪਾਈ ਆ ਤੇ ਵੇਸਣ ਜਿਹੜੀਆਂ ਹੈਗੇ ਛੋਲੇ ਉਹ ਭੁੱਜੇ ਹੋਏ ਆ, ਇਹ ਹਲਕੇ ਹੁੰਦੇ ਆ। ਇਹ ਗਰਮੀ 'ਚ ਖਾਣ ਵਾਲੀਆਂ ਪਿੰਨੀਆਂ ਹੁੰਦੀਆਂ। ਅਖੀਰ 'ਤੇ ਆਪਾਂ ਥੋੜ੍ਹਾ ਜਿਹਾ ਨਾ ਇਹਨੂੰ ਘਿਓ ਲਾ ਦਾਂਗੇ। ਇੱਕ ਤਾਂ ਜਿਹੜਾ ਥੱਲੇ ਜੁੜਿਆ ਜਿਹੜੇ ਹੁੰਦਾ ਉਹ ਲੱਥ ਜਾਂਦਾ, ਇੱਕ ਘਿਓ ਵੀ ਥੋੜ੍ਹਾ ਜਿਹਾ ਘਿਓ ਖਾਣਾ ਵੀ ਚੰਗਾ ਹੁੰਦਾ, ਬਿਲਕੁਲ ਖੁਸ਼ਕ ਵੀ ਚੀਜ਼ ਜਿਹੜੀ ਉਹ ਨਹੀਂ ਚੰਗੀ, ਘਿਓ ਵੀ ਆਪਣੀ ਸਿਹਤ ਲਈ ਠੀਕ ਆ, ਥੋੜ੍ਹਾ ਥੋੜ੍ਹਾ ਘਿਓ ਆਪਾਂ ਨੂੰ ਲੈਣਾ ਚਾਹੀਦਾ। ਇਸ ਕਰਕੇ ਆਪਾਂ ਇੱਕ ਚਮਚਾ ਕੁ ਘਿਓ ਲਾ ਲਿਆ। ਹੁਣ ਆਪਾਂ ਇਹਦੇ ਬਣਾਉਣੇ ਆ ਪੇੜੇ। ਆਪਣੀ ਮਰਜ਼ੀ ਆਪਾਂ ਪੇੜੇ ਬਣਾ ਲਈਏ, ਪਿੰਨੀਆਂ ਬਣਾ ਲਓ, ਤੁਹਾਡੀ ਖੁਸ਼ੀ ਆ। ਆਹ ਸ਼ੇਪ ਦੇ ਦਿਓ। ਇਹ ਪਿੰਨੀਆਂ ਬਣਾਉਣੀਆਂ ਬਹੁਤ ਸੌਖੀਆਂ ਏ। ਇਹ ਇੱਕ ਆਪਾਂ ਇਹਨੂੰ ਬਾਹਲਾ ਚਿਰ ਨਹੀਂ ਰੱਖ ਸਕਦੇ, ਇੱਕ ਛੇਤੀ ਬਣ ਜਾਂਦੀਆਂ। ਇੱਕ ਹਫ਼ਤੇ ਕੁ ਲਈ ਬਣਾ ਕੇ ਫਰਿੱਜ 'ਚ ਰੱਖ ਕੇ ਤੇ ਖਾਓ, ਕਿਉਂਕਿ ਇਹ ਸਰੀਰ ਲਈ ਬਹੁਤ ਵਧੀਆ ਤਾਕਤਵਰ ਹੁੰਦੀਆਂ, ਹੱਡੀਆਂ ਤਾਕਤ ਦਿੰਦੀਆਂ, ਮਜ਼ਬੂਤ ਕਰਦੀਆਂ, ਥਕਾਨ ਕਮਜ਼ੋਰੀ ਸਭ ਇਹਦੇ ਨਾਲ ਦੂਰ ਹੁੰਦੀ ਆ। ਇਸ ਕਰਕੇ ਇਹਨੂੰ ਥੋੜ੍ਹੀਆਂ ਜਿਹੀ ਬਣਾ ਲਓ, ਉਨੀਆਂ ਖਾ ਲਓ, ਉਸ ਤੋਂ ਬਾਅਦ ਜਦੋਂ ਖਤਮ ਹੋ ਜਾਣ ਫਿਰ ਬਣਾ ਲਓ। ਇਸੇ ਤਰ੍ਹਾਂ ਆਪਾਂ ਸਾਰੀਆਂ ਪਿੰਨੀਆਂ ਬਣਾ ਲੈਣੀਆਂ, ਬਣਾ ਕੇ ਤੇ ਫਿਰ ਸਾਰੀਆਂ ਆਪਾਂ ਅਗਲਾ ਪ੍ਰੋਸੈਸ ਫਿਰ ਦਿਖਾਉਂਦੇ। ਇਹ ਪਿੰਨੀਆਂ ਬਣ ਕੇ ਤਿਆਰ ਆ ਆਪਣੀਆਂ, ਠੰਡੀਆਂ ਪਿੰਨੀਆਂ, ਗਰਮੀਆਂ ਵਿੱਚ ਖਾਣ ਵਾਲੀਆਂ ਵਧੀਆ ਪੌਸ਼ਟਿਕ।
ਇਸ ਤਰ੍ਹਾਂ ਘਰ ਵਿੱਚ ਪਿੰਨੀਆਂ ਬਣਾਈਆਂ ਜਾਂਦੀਆਂ ਏ, ਗਰਮੀਆਂ ਵਿੱਚ ਹੀ ਖਾਧੀਆਂ ਜਾਂਦੀਆਂ, ਸਰਦੀਆਂ ਵਿੱਚ ਨਹੀਂ। ਸਰਦੀਆਂ ਵਿੱਚ ਤਾਂ ਆਪਾਂ ਘਿਓ ਪਾ ਕੇ ਆਮ ਹੀ ਬੇਸਣ ਬਣਾ ਕੇ ਪਿੰਨੀਆਂ ਬਣਾ ਲੈਂਦੇ ਹਾਂ। ਗਰਮੀਆਂ ਵਿੱਚ ਕਈ ਵਾਰ ਆਪਾਂ ਨੂੰ ਖਾਣ ਨੂੰ ਕੋਈ ਚੀਜ਼ ਲੱਭਦੀ ਨਹੀਂ, ਇਸ ਕਰਕੇ ਸਰੀਰ ਨੂੰ ਕਈ ਵਾਰ ਕਮਜ਼ੋਰੀ ਮਹਿਸੂਸ ਹੁੰਦੀ ਆ, ਥਕਾਨ ਜਿਹੀ ਲੱਗਦੀ ਆ, ਕੁਛ ਚੰਗਾ ਜਿਹਾ ਨਹੀਂ ਲੱਗਦਾ ਖਾਣ ਨੂੰ। ਉਸ ਕਰਕੇ ਇਹ ਇੱਕ ਪਿੰਨੀ ਰੋਜ਼ ਦੀ ਖਾਧੀ ਜਾਵੇ, ਸਰੀਰ ਲਈ ਬਹੁਤ ਵਧੀਆ ਹੈ। ਤਾਂ ਆਪਾਂ ਪਿੰਨੀਆਂ ਤਿਆਰ ਕੀਤੀਆਂ, ਇਸੇ ਤਰ੍ਹਾਂ ਤੁਸੀਂ ਵੀ ਪਿੰਨੀਆਂ ਤਿਆਰ ਕਰੋ, ਆਪਦੇ ਘਰ ਵਿੱਚ ਬਣਾ ਕੇ ਇਸੇ ਤਰ੍ਹਾਂ ਹੀ ਖਾਓ। ਤੁਹਾਨੂੰ ਇਹ ਕਿੱਦਾਂ ਦੀਆਂ ਲੱਗੀਆਂ ਪਿੰਨੀਆਂ ਖਾ ਕੇ, ਸਾਨੂੰ ਇੱਕ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਿਓ, ਜ਼ਰੂਰ ਕਰਿਓ।